ਅੱਛਾ।
मेरे प्यारे देशवासियों, मित्रों, मैं आपसे यही निवेदन करना चाहता हूँ, सभी अपना ध्यान रखिए और हमारा भी।
ਹਾਂ।
बोलिए वाह मोदी जी। अरे भाई, हम तो फकीर हैं, हम तो अपना झोला उठा के चले जाएंगे। बोलिए वाह मोदी जी।
ਹਾਂ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਅੱਜ ਆਪਾਂ ਨੂੰ ਬਾਈ ਮਿਲਿਆ, ਰਿੰਕੂ ਆ ਬਾਈ ਦਾ ਨਾਂ, ਸ਼ਹਿਰ ਇਹਦਾ ਮਲੋਟ ਹੈ। ਤੇ ਬਾਈ ਨੂੰ ਜਿਵੇਂ ਆਪਾਂ ਕਹਿ ਦਈਏ ਕਲਾ ਹਨਾ ਕੁਦਰਤ ਨੇ ਬਖਸ਼ੀ ਹੋਈ, ਬਚਪਨ ਤੋਂ ਹੀ ਬਾਈ ਆਵਾਜ਼ਾਂ ਕੱਢਦਾ। ਜਿਹੜੀ ਚੀਜ਼ ਮੰਨ ਲਓ ਟੀਵੀ 'ਚ ਦੇਖ ਲਈ ਜਾਂ ਕਿਤੇ ਸੁਣ ਲਈ, ਉਹਦੀ ਕੋਸ਼ਿਸ਼ ਕਰਦਾ ਸੀ ਮੈਂ ਵੀ ਇਦਾਂ ਦੀ ਆਵਾਜ਼ ਕੱਢਾਂ। ਤੇ ਆਪਾਂ ਨੂੰ ਬਾਈ ਵੱਖ-ਵੱਖ ਆਵਾਜ਼ਾਂ ਸੁਣਾਊਗਾ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ ਜੀ।
ਲੈ ਫਿਰ ਬਾਈ, ਪਹਿਲਾਂ ਤਾਂ ਜਿਹੜੇ ਬੱਚਿਆਂ ਦੀ ਪਸੰਦ ਹੈ ਨਾ, ਫੇਮਸ ਨੇ ਮੋਟੂ ਪਤਲੂ ਵਾਲਾ ਹਨਾ, ਉਹਦੀ ਆਵਾਜ਼ ਕੱਢੋ।
ਹਾਂਜੀ, ਜ਼ਰੂਰ ਜੀ। <clears throat> ਤਾਂ ਆਪਾਂ ਸਟਾਰਟ ਕਰਾਂਗੇ ਜੀ ਮੋਟੂ ਤੋਂ।
ਹਾਂਜੀ।
अरे बड़े भैया, कुछ सोचो, मेरे खाली पेट दिमाग की बत्ती नहीं जलती, तुम ही कुछ सोचो।
ਫਿਰ ਇਹਦੇ ਬਾਅਦ ਜਿਹੜੇ ਸਾਰੇ ਐਕਟਰ ਹੈਗੇ ਨਾਲ ਜਿੰਨੇ ਵੀ ਜੀ।
ਹਾਂ।
ਉਹਦੇ ਬਾਅਦ ਜੌਨ ਬਣੇਗਾ ਡੌਨ।
जॉन बनेगा डॉन, जॉन बनेगा डॉन, नंबर 1, नंबर 2, सोचो जल्दी से कुछ बेवकूफो, जल्दी से कुछ सोचो भी ना।
बॉस, क्या कविता बोली है बॉस।
कविता के बच्चों, जल्दी से सोचो, इससे पहले मोटू पतलू भाग जाए।
ਉਹਦੇ ਬਾਅਦ ਹੈ ਜੀ ਚਿੰਗਮ ਸਰ।
ਹਾਂ।
हे मोटू पतलू, रुक जाओ, तुम्हें कानून की कसम, रुक जाओ, तुम्हें भारत माता की कसम, रुक जाओ मोटू पतलू। ਫਿਰ ਉਹਦੇ ਬਾਅਦ ਹੈ ਜੀ ਡਾਕਟਰ ਝਟਕਾ।
ਹਾਂ।
ओ यार, कसम मेरे मरीजों की यार, ओ मेरे ਭਰਾ, मेरे यार मोटू यार, देख तेरे लिए मैं क्या गैजेट बनाया यार, ओ मेरे ਭਰਾ। ਫਿਰ ਉਹਦੇ ਬਾਅਦ ਹੈ ਜੀ ਘਸੀਟਾ ਰਾਮ।
ਹਾਂ।
उड़ी बाबा, ये तो हमारा 20 साल का तजुर्बा है।
ਹਾਂ।
ਫਿਰ ਉਹਦੇ ਬਾਅਦ ਹੁੰਦਾ ਜੀ ਉਹ ਚਾਏ ਵਾਲਾ ਹੁੰਦਾ ਉਹਦੇ ਵਿੱਚ।
ਹਾਂ।
ਉਹ ਬੋਲਦਾ,
अरे भाया, ये मेरे सारे समोसे खा गया मोटू, अरे कोई तो बचा लो इस मोटू से भाया।
ਫਿਰ ਉਹਦੇ ਬਾਅਦ ਆ ਗਏ ਜੀ।
ਭੈਣੇ, ਮੋਟੂ ਨੂੰ ਭੁੱਖ ਵਾਲੀ ਲੱਗਦੀ ਸੀ ਨਾ?
ਹਾਂਜੀ ਹਾਂਜੀ ਹਾਂਜੀ, ਉਹ ਤਾਂ ਹੀ ਹਾਂਜੀ।
ਉਹ ਸਮੋਸੇ ਹੀ ਮੰਗਦਾ ਰਹਿੰਦਾ ਸੀ।
ਫਿਰ ਉਹਦੇ ਬਾਅਦ ਔਗੀ ਦਾ ਕਾਕਰੋਚ, ਇਹ ਵੀ ਬੱਚਿਆਂ ਦਾ ਕਾਫੀ ਫੇਮਸ ਸੀ ਮਤਲਬ ਕਿ। ਤੇ ਉਹਦੇ ਬਾਅਦ ਔਗੀ,
हे भैया, मुझे इन कॉकरोच से बचाओ ना, ये मुझे मार डालेंगे, हे भैया।
ਫਿਰ ਸਨੀ ਦਿਓਲ ਆਉਂਦਾ ਜੀ, ਉਹ ਕਹਿੰਦਾ,
ओए मुन्ना, तो डर मत, इन कॉकरोच तो मैं देख लूंगा, ये पिद्दी है और ये पिद्दी रहेंगे। ओए रुक जाओ कॉकरोचो, आज तुम जिंदा नहीं छोड़ूंगा मैं तुम्हें।
ਤੇ ਉਹਦੇ ਬਾਅਦ ਅੰਬੂਜਾ ਸੀਮੈਂਟ ਦੀ ਐਡ ਜੀ।
ਹੂੰ।
अरे भाया, ये दीवार टूटती क्यों नहीं? टूटेगी भी कैसे, अंबुजा सीमेंट से जो बनी है।
ਤੇ
ਆਹ ਜਿਹੜਾ ਆਪਾਂ ਬਹੁਤ ਦੇਖੀ ਬਚਪਨ ਚ। ਹਾਂ।
ਤੇ ਉਦੋਂ ਬਾਅਦ ਹੀ ਐਕਟਰ ਵਗੈਰਾ ਦੀਆਂ ਵੌਇਸ ਹੁੰਦੀਆਂ, ਠੀਕ ਹੈ।
ਹਾਂ, ਐਕਟਰਾਂ ਦੀ।
ਨਾਨਾ ਪਾਟੇਕਰ ਦੀ।
ਨਾਨਾ ਪਾਟੇਕਰ ਦੀ, ਹਾਂ।
अच्छा है, आ गया मेरी मौत का तमाशा देखने। हाँ, अब लटका देंगे मेरे सूली पे। आँख ऐसे बाहर आएगी, जुबान ऐसे बाहर आएगी, फिर ये मेरा भाई मुझे नीचे उतारेगा, सभी अपने अपने घर चले जाएंगे, चर्चा करते सो जाएंगे। अच्छा है।
ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆ ਗਿਆ ਬਾਬੂ ਰਾਮ। ये उठा ले रे बाबा, ये मेरे को नहीं रे बाबा, इसको उठा। ਠੀਕ ਹੈ ਜੀ।
ਹਾਂ।
ਫਿਰ ਉਸ ਤੋਂ ਬਾਅਦ ਆ ਗਏ ਸੁਨੀਲ ਸੇਠੀ।
ਅੱਛਾ, ਸੁਨੀਲ ਸੇਠੀ, ਹਾਂ।
अंजलि, अंजलि तो सब मेरे हो, आ कैसे के नहीं हो सकते। ਠੀਕ ਹੈ ਜੀ।
ਹਾਂ।
ਫਿਰ ਉਸ ਤੋਂ ਬਾਅਦ ਹੈਗਾ ਮੋਦੀ ਜੀ।
ਮੋਦੀ?
ਹਾਂਜੀ।
ਪ੍ਰਧਾਨ ਮੰਤਰੀ?
ਹਾਂਜੀ।
ਅੱਛਾ।
मेरे प्यारे देशवासियों, मित्रों, मैं आपसे यही निवेदन करना चाहता हूँ, सभी अपना ध्यान रखिए और हमारा भी।
ਹਾਂ।
बोलिए वाह मोदी जी। अरे भाई, हम तो फकीर हैं, हम तो अपना झोला उठा के चले जाएंगे। बोलिए वाह मोदी जी।
ਹਾਂ। ਨਰਿੰਦਰ ਭਾਈ ਮੋਦੀ ਹੈ ਨਾ ਇਹਦਾ ਨਾਂ?
ਹਾਂਜੀ, ਹਾਂਜੀ, ਹਾਂਜੀ।
ਹਾਂ।
ਫਿਰ ਉਸ ਤੋਂ ਬਾਅਦ ਮੰਨ ਲਓ ਜਿਵੇਂ ਸ਼ਿਨਚੈਨ, ਇਹ ਵੀ ਬੱਚਿਆਂ ਦਾ ਕਾਫੀ ਫੇਮਸ ਸੀਗਾ, ਇਹਦੀ ਵੌਇਸ ਹੈਗੀ ਆਪਣੇ ਕੋਲ।
ਹਾਂ।
हे, क्या तुम्हें पता है मैं तुम्हारा शिनचैन हूँ? ओए होए, आओ ना, मेरे पास आओ, मैं तुम्हें एक अच्छा सा गाना सुनाऊंगा। ओए होए।
ਫਿਰ ਉਸ ਤੋਂ ਬਾਅਦ ਵਿਸਲ ਹੁੰਦੀ ਸੀ, ਚਾਂਦ ਸਿਪਾਰੀ ਸੌਂਗ ਸੀ ਆਮੀਰ ਖਾਨ ਦਾ ਜੀ।
ਹਾਂ।
ਉਹ ਮੈਂ ਤੁਹਾਨੂੰ ਵਜਾ ਕੇ ਦਿਖਾਊਂਗਾ। ਠੀਕ ਹੈ, ਠੀਕ ਹੈ ਜੀ।
ਅੱਛਾ ਬਈ, ਐਕਟਰ ਹੋ ਗਏ ਸਾਰੇ?
ਹਜੇ ਪਏ ਆ ਜੀ ਕਾਫੀ।
ਪਏ ਆ, ਫਿਰ ਐਕਟਰਾਂ ਦੇ ਸਾਰੇ ਕਰ ਦੇ ਕੰਪਲੀਟ।
ਜ਼ਰੂਰ, ਜ਼ਰੂਰ ਜੀ। ਪੰਜਾਬੀ ਕੰਵਰ ਗਰੇਵਾਲ ਜੀ।
ਕੰਵਰ ਗਰੇਵਾਲ, ਸਿੰਗਰ।
ਜ਼ਰੂਰ ਜੀ, ਉਹਨਾਂ ਦੀ। ਇਸ਼ਕ ਬੁੱਲ੍ਹਾਂ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਏ। ਹਾਏ ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਹਾਏ ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਆ ਜਾ ਯਾਰ ਵੇ ਦੀਦਾਰ, ਆ ਜਾ ਯਾਰ ਵੇ ਦੀਦਾਰ ਵੇ ਆ ਜਾ। ਇਸ਼ਕ ਬੁੱਲ੍ਹਾਂ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਏ। ਹਾਏ ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ।
ਇਹ ਤੋਂ ਬਾਅਦ ਪਤਾ ਕੀ ਆਖੂਗਾ?
ਹਾਂਜੀ।
ਮੇਰੀ ਬੇਬੇ ਕਹਿੰਦੀ ਹੁੰਦੀ ਆ, ਇੱਕ ਮੁੰਡਾ ਮਲੋਟ ਤੋਂ ਬਿਲਕੁਲ ਤੇਰੇ ਵਰਗੀ ਆਵਾਜ਼ ਕੱਢਦਾ। ਮੈਨੂੰ ਬੇਬੇ ਅਕਸਰ ਹੀ ਕਹਿੰਦੀ ਹੁੰਦੀ ਆ
ਕਿ ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ, ਨੱਚਣ ਲਾ ਦੇਣਗੇ। ਹਾਂ, ਤੋ ਉਦੋਂ ਬਾਅਦ ਇਹ ਜੀਤ ਪੈਂਚਰ ਵਾਲਾ ਵੀ ਕਾਫੀ ਚੱਲਿਆ ਆਪਣੇ ਪੰਜਾਬ ਦੇ ਵਿੱਚ।
ਜੀਤ ਪੈਂਚਰ ਵਾਲਾ ਪਹਿਲਾਂ ਦੇਖਦੇ 420 ਫੈਮਿਲੀ।
ਹਾਂ, 420 ਚ, ਹਾਂਜੀ। ਉਹਦੀ ਆਵਾਜ਼ ਸੀ, ਉਹ ਕਹਿੰਦਾ ਹੁੰਦਾ, ਓਹੋ, ਓ ਭਾਲਿਆ ਓਏ, ਆਹ ਰੋਡੂ ਫੇਰ ਆ ਗਿਆ ਓਏ, ਪੈਂਚਰ ਕਰਾ ਕੇ ਸਾਈਕਲ।
ਹਾਂ।
ਮੈਨੂੰ ਕਹਿੰਦਾ ਤੇਰਾ ਤਾਂ ਪੈਂਚਰ ਹੀ ਠੀਕ ਨਹੀਂ ਓਏ। ਓਏ ਮੈਂ ਕਦੋਂ ਡੁਪਲੀਕੇਟ ਲਾਉਂਦਾ ਪੈਂਚਰ? ਨਾਲੇ ਜੀਤ ਤਾਂ ਜਦੋਂ ਵੀ ਲਾਉਂਦਾ, ਪੱਕਾ ਹੀ ਪੈਂਚਰ ਲਾਉਂਦਾ। ਐਵੇਂ ਨਹੀਂ ਜੀਤ ਦੀਆਂ ਤਾਰੀਫਾਂ ਹੁੰਦੀਆਂ। ਓਹੋ, ਨਾਲੇ ਇਹੋ ਜਿਹੇ ਕੰਮ ਦੀ ਮੈਂ ਧਾਰ ਨਹੀਂ ਮਾਰਦਾ। ਠੀਕ ਹੈ ਜੀ। ਉਸ ਤੋਂ ਬਾਅਦ ਹੈਗਾ, ਸ਼ੋਲੇ ਮੂਵੀ ਦਾ ਸੌਂਗ ਸੀਗਾ, ਕਾਫੀ ਸੀ, ਮਹਿਬੂਬਾ ਮਹਿਬੂਬਾ, ਕਾਫੀ ਫੇਮਸ ਰਿਹਾ ਜੀ। महबूबा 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 है। गुलशन में गुल खिलते हैं जब तुम और मैं मिलते हैं, गुलशन में गुल खिलते हैं जब तुम और मैं मिलते हैं, मैं और तू है। ਫਿਰ ਇਹ ਤੋਂ ਬਾਅਦ ਧਰਮਿੰਦਰ ਜੀ ਦੀ।
ਧਰਮਿੰਦਰ।
ਹਾਂਜੀ, ਇਸੇ ਫਿਲਮ ਦੇ ਵਿੱਚ ਹੀ, ਹਾਂਜੀ। बसंती, इन कुत्तों के सामने मत नाचना, क्योंकि तुमने जूते नहीं पहने हैं। ਠੀਕ ਹੈ ਜੀ। ਫਿਰ ਉਹ ਤੋਂ ਬਾਅਦ ਠਾਕੁਰ। गब्बर, गब्बर, ये हाथ मुझे दे दे, गब्बर, गब्बर। ਠੀਕ ਹੈ ਜੀ। ਫਿਰ ਉਹ ਤੋਂ ਬਾਅਦ ਆ ਗਿਆ ਜੀ ਆਪਣਾ ਰਿਤਿਕ ਰੋਸ਼ਨ। माँ, मुझे दिखाई देने लग गया माँ, तभी तो मैं कभी इधर जा रहा हूँ, कभी इधर जा रहा हूँ माँ। ਠੀਕ ਹੈ ਜੀ। ਫਿਰ ਉਹ ਤੋਂ ਬਾਅਦ ਹੋਰ ਵੀ ਕਲਾਕਾਰ ਹੈਗੇ ਆ, ਮੀਨਸ ਕਿ ਉਹ ਤੋਂ ਬਾਅਦ ਆ ਗਿਆ ਜੀ।
ਗੁੱਗੂ ਗਿੱਲ ਦੀ ਕੱਢ।
ਗੁੱਗੂ ਗਿੱਲ ਦੀ ਹਜੇ ਮਿਸਿੰਗ ਪਈ ਹੈ ਥੋੜ੍ਹੀ ਜਿਹੀ, ਚੇਂਜਿੰਗ ਕਰਨ ਵਾਲੀ ਹੈ। ਹਾਂ, ਹਾਂ, ਜਾਨਵਰ ਦੀ ਕੱਢਦਾ ਥੋੜ੍ਹੀ।
ਹਾਂ, ਹਾਂ, ਜਾਨਵਰਾਂ ਦੀ ਕੱਢਦਾ।
ਠੀਕ ਹੈ। ਬਿੱਲੀ ਦੀ ਵੌਇਸ ਕਰਦਾ ਸਟਾਰਟਿੰਗ ਜੀ। ਠੀਕ ਹੈ ਜੀ। ਫਿਰ ਉਹਦੇ ਬਾਅਦ ਡੌਗੀ ਆ ਗਿਆ ਜੀ। ਠੀਕ ਹੈ ਜੀ। ਫਿਰ ਉਹਦੇ ਬਾਅਦ ਗਧਾ ਹੁੰਦਾ। ਠੀਕ ਹੈ ਜੀ। ਤੇ ਸੌਂਗ ਵਗੈਰਾ ਵੀ ਥੋੜ੍ਹੇ ਬਹੁਤ ਗਾ ਲੈਂਦੇ ਜੀ। ਤੇ ਇੰਨੀ ਕੁ ਵੌਇਸ ਆ, ਬਾਕੀ ਬਹੁਤ ਵੌਇਸ ਆ ਮਤਲਬ।
ਬਾਕੀ ਬਾਈ ਕੋਲੇ ਬਹੁਤ ਆਵਾਜ਼ਾਂ ਨੇ। ਤੇ ਇੱਕ ਨਾ ਆਹ ਬਾਈ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਜਿਵੇਂ ਹੁਣ ਟੂਰਨਾਮੈਂਟ ਚੱਲਦੇ, ਤੁਸੀਂ ਟੂਰਨਾਮੈਂਟ ਤੇ ਹਨਾ ਬਾਈ ਨੂੰ ਇਹ ਨੰਬਰ ਤੇ ਫੋਨ ਕਰਕੇ ਬੁਲਾ ਸਕਦੇ ਹੋ। ਬਾਈ ਕਹਿੰਦਾ ਮੈਂ ਆਊਂਗਾ, ਠੀਕ ਹੈ, ਕੁਛ ਨਹੀਂ ਲੈਣਾ ਇਹਨੇ। ਤੇ ਬਾਈ ਨੂੰ 5 ਮਿੰਟ, 7 ਮਿੰਟ, 10 ਮਿੰਟ ਜਦੋਂ ਮੈਚ ਖਾਲੀ ਹੁੰਦੇ ਆ ਹਨਾ, ਤੇ ਜ਼ਰੂਰ ਬੁਲਾਇਓ ਬਾਈ, ਆਹ ਨੰਬਰ ਤੇ ਆਊਗਾ। ਬਾਈ ਨਾਲ ਗੱਲ ਹੋ ਗਈ, ਮੈਂ ਕਿਹਾ ਬਾਈ ਤੂੰ ਜਾਇਆ ਕਰ ਟੂਰਨਾਮੈਂਟਾਂ ਤੇ, ਤੇ ਜ਼ਰੂਰ ਜਾਊਗਾ ਬਾਈ। ਤੇ ਆਹ ਨੰਬਰ ਤੇ ਤੁਸੀਂ ਫੋਨ ਕਰਕੇ ਬਾਈ ਨੂੰ ਡੇਟ ਟਾਈਮ ਦੱਸ ਦਿਓ, ਠੀਕ ਹੈ? ਪਹੁੰਚੇਗਾ ਨਾ ਬਾਈ?
ਜ਼ਰੂਰ ਜੀ।
ਹਾਂ, ਬਾਕੀ ਬਾਈ ਸਪੋਰਟ ਕਰਿਓ, ਮੁੰਡਾ ਆਮ ਘਰ ਤੋਂ ਆ, ਬਹੁਤ ਮਿਹਨਤੀ ਮੁੰਡਾ ਤੇ ਦੋ ਤਿੰਨ ਕੰਮ ਕਰਕੇ ਵਿਚਾਰਾ ਆਪਦਾ ਪਰਿਵਾਰ ਪਾਲ ਰਿਹਾ ਤੇ ਕਲਾ ਹੈਗੀ ਆ। ਜੇ ਇਹ ਬਿਨਾਂ ਕਲਾ ਵਾਲੇ ਬਾਈ ਅੱਗੇ ਆਈ ਜਾਂਦੇ ਆ ਹਨਾ, ਜੇ ਕੋਈ ਮਾੜੀ ਮੋਟੀ ਬੰਦੇ 'ਚ ਗੱਲਬਾਤ ਹੈਗੀ ਆ ਤਾਂ ਉਹਨੂੰ ਜ਼ਰੂਰ ਆਪਾਂ ਨੂੰ ਉਹਦਾ ਸਪੋਰਟ ਕਰਨੀ ਚਾਹੀਦੀ ਆ। ਤੇ ਮੇਰਾ ਵੀਰ ਤੁਸੀਂ ਇਹ ਕੰਮ ਕਰਨਾ, ਜਿਹੜੇ ਦੇਖਦੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।